ਤਾਂ ਹਾਂਜੀ ਸਟੂਡੈਂਟ, ਸਵਾਗਤ ਹੈ ਤੁਹਾਡੇ ਸਭ ਦਾ ਆਪਣੇ ਚੈਨਲ ਦੀ ਨਵੀਂ ਵੀਡੀਓ ਵਿੱਚ। ਸੋ ਸਟੂਡੈਂਟ, ਹੁਣ ਜਿਹੜੀ ਕਿ ਤੁਹਾਡੀ ਲਾਸਟ ਜਿਹੜੀ ਕਿ ਵਿੰਟਰ ਹੌਲੀਡੇ ਰਹਿ ਗਈ ਹੈਗੀ ਹੈ ਪਹਿਲਾਂ ਵਾਲੀ ਤਰੀਕ ਦੇ ਅਨੁਸਾਰ, ਅੱਜ ਜਿਹੜੀ ਕਿ 31 ਤਰੀਕ ਨੂੰ ਲਾਸਟ ਹੌਲੀਡੇ ਹੈ। ਤੇ ਹੁਣ ਸਟੂਡੈਂਟਸ ਨੂੰ ਉਮੀਦ ਜਿਹੜੀ ਕਿ ਹੁੰਦੀ ਹੈਗੀ ਆ, ਉਹਨਾਂ ਦੀਆਂ ਸਰਦੀ ਦੀਆਂ ਛੁੱਟੀਆਂ ਜਿਹੜੀ ਕਿ ਵਧਣਗੀਆਂ, ਉਹਨਾਂ ਵਿੱਚ ਵਾਧਾ ਹੋਊਗਾ। ਸੋ ਸਟੂਡੈਂਟ ਹਾਂਜੀ, ਬਿਗ ਅਪਡੇਟ ਜਿਹੜੀ ਕਿ ਆਈ ਹੈਗੀ ਹੈ, ਤੁਹਾਡੀ ਛੁੱਟੀਆਂ ਜਿਹੜੀਆਂ ਹਨ ਉਹ 10 ਜਨਵਰੀ ਤੱਕ ਕੀਤੀਆਂ ਜਾ ਸਕਦੀਆਂ ਹਨ। ਉਹ ਸਾਰੀ ਅਪਡੇਟ ਤੇ ਜਾਣੀ ਕਿ ਮੰਗ ਪੱਤਰ ਜਿਹੜਾ ਦਿੱਤਾ ਹੈਗਾ ਸਟੂਡੈਂਟ ਅਫੀਸ਼ੀਅਲੀ, ਉਹ ਤੁਹਾਡੇ ਨਾਲ ਸ਼ੇਅਰ ਕਰਾਂਗੇ ਇਸ ਵੀਡੀਓ ਦੇ ਵਿੱਚ। ਤੇ ਇਸ ਦੇ ਚਾਂਸ ਹੈਗੇ ਆ ਛੁੱਟੀਆਂ ਵਧਣ ਦੇ, ਕਿਉਂਕਿ ਨਾਲ ਦੇ ਜਿਹੜੇ ਕਿ ਰਾਜ ਹਨ ਆਪਣੇ, ਹਰਿਆਣਾ ਵਗੈਰਾ ਹੋ ਗਿਆ, ਉੱਥੇ ਛੁੱਟੀਆਂ ਵਧਾ ਦਿੱਤੀਆਂ ਗਈਆਂ ਹਨ। ਉਹ ਵੀ ਤੁਹਾਨੂੰ ਦਿਖਾਵਾਂਗੇ ਸਾਰਾ। ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਵਾਚ ਕਰਿਓ। ਚੈਨਲ ਤੇ ਪਹਿਲੀ ਵਾਰ ਆਏ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੁਹਾਡੇ ਪੇਪਰ ਦੀ ਤਰੀਕ ਜਿਹੜੀ ਤਿਆਰੀ ਵੀ ਇੱਥੇ ਹੀ ਕਰਵਾਵਾਂਗੇ, ਫ੍ਰੀ ਬੋਰਡ ਔਰ ਫਾਈਨਲ ਦੀ ਸਟੂਡੈਂਟ। ਸੋ ਆਜੋ ਦੇਖਦੇ ਹੈਗੇ ਆਪਾਂ ਜਿਹੜੀ ਕਿ ਨਿਊਜ਼ ਔਰ ਮੰਗ ਪੱਤਰ ਜਿਹੜਾ ਆਇਆ ਹੈਗਾ ਸਟੂਡੈਂਟ। ਸਭ ਤੋਂ ਪਹਿਲਾਂ ਤਾਂ ਨਿਊਜ਼ ਹੈਗੀ ਹੈ ਸਟੂਡੈਂਟ, ਦੇਖ ਸਕਦੇ ਹੈਗੇ ਹੋ, ਆ ਨਿਊਜ਼ ਆਈ ਹੈਗੀ ਹੈ Punjab Holiday News ਵੱਲੋਂ। ਪੰਜਾਬ ਦੇ ਸਕੂਲਾਂ 'ਚ ਵਧਾਈਆਂ ਜਾਣ ਛੁੱਟੀਆਂ, ਕੜਾਕੇ ਦੀ ਠੰਡ ਤੇ ਸੰਘਣੀ ਧੁੰਦ ਕਾਰਨ ਬੱਚਿਆਂ ਨੂੰ ਭੇਜਣਾ ਜਿਹੜਾ ਕਿ ਮੁਸ਼ਕਿਲ ਹੋਊਗਾ ਸਕੂਲ 1 ਤਰੀਕ ਤੋਂ। ਇਹ ਇਸ ਤਰ੍ਹਾਂ ਜਿਹੜੀ ਕਿ ਨਿਊਜ਼ ਹੈਗੀ ਆ, ਇਹ ਸਾਰਾ ਜਿਹੜਾ ਕਿ ਇਹਦੇ ਵਿੱਚ ਐਕਸਪਲੇਨ ਕੀਤਾ ਗਿਆ ਸਟੂਡੈਂਟ, ਨਿਊਜ਼ ਦੇ ਵਿੱਚ ਡਿਟੇਲ ਦੇ ਵਿੱਚ ਦੱਸਿਆ ਹੈਗਾ, ਕਿਉਂਕਿ ਪੰਜਾਬ ਦੇ ਵਿੱਚ ਜਿਹੜੀ ਕੜਾਕੇ ਦੀ ਠੰਡ ਪੈ ਰਹੀ ਤੇ ਸਰਦੀ ਦੀ ਜਿਹੜੇ ਕਿ ਹੈਗੀ ਸੰਘਣੀ ਧੁੰਦ ਹੈਗੀ ਆ, ਇਹੋ ਜਿਹੇ ਹਾਲਾਤਾਂ ਦੇ ਵਿੱਚ ਜਿਹੜਾ ਕਿ ਚਿੰਤਾਜਨਕ ਹੈਗਾ ਪੇਰੈਂਟਸ ਨੂੰ ਜਿਹੜਾ ਕਿ ਬੱਚਿਆਂ ਨੂੰ ਸਕੂਲ ਭੇਜਣਾ, ਕਿਉਂਕਿ ਕਈ ਜਿਹੜੇ ਹਨ ਸਟੂਡੈਂਟਸ ਦੂਰ ਦੁਰਾਡੇ ਪਿੰਡਾਂ ਤੋਂ ਜਿਹੜੇ ਕਿ ਸਕੂਲਾਂ ਦੇ ਵਿੱਚ ਆਉਂਦੇ ਹਨ, ਮਤਲਬ ਕਿ ਹੋਰ ਪਿੰਡਾਂ ਤੋਂ ਦੂਸਰੇ ਪਿੰਡਾਂ ਵਿੱਚ ਸਕੂਲ ਪੜ੍ਹਨ ਲਈ ਜਾਂਦੇ ਹਨ। ਸੋ ਉਹਨਾਂ ਨੂੰ ਜਿਹੜਾ ਕਿ ਬਹੁਤ ਜ਼ਿਆਦਾ ਮੁਸ਼ਕਿਲ ਹੋਵੇਗੀ ਇਸ ਤਰ੍ਹਾਂ ਦੀ ਸਰਦੀ ਤੇ ਧੁੰਦ ਦੇ ਵਿੱਚ ਜਾਣਾ। ਨੈਕਸਟ ਜਿਹੜਾ ਕਿ ਤੁਹਾਡਾ ਆ ਦੇਖ ਸਕਦੇ ਹੈਗੇ ਹੋ, ਮੌਸਮ ਵਿਭਾਗ ਨੇ ਵੀ ਜਿਹੜਾ ਕਿ ਉਹ ਕਰ ਦਿੱਤਾ ਹੈਗਾ ਕਿ ਤਾਪਮਾਨ ਦੇ ਵਿੱਚ ਗਿਰਾਵਟ ਹੀ ਰਹੂਗੀ, ਮਤਲਬ ਕਿ ਘੱਟ ਹੀ ਰਹੂਗਾ ਤਾਪਮਾਨ, ਸਰਦੀ ਵੱਧ ਹੀ ਪਊਗੀ, ਠੰਡੀਆਂ ਹਵਾਵਾਂ ਚੱਲਣਗੀਆਂ। ਇਸ ਹਾਲਾਤ ਦੇ ਵਿੱਚ ਵੀ ਇਹਨਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਜਿਹੜੇ ਕਿ ਸਟੂਡੈਂਟ ਛੁੱਟੀਆਂ ਨੂੰ ਵਧਾਉਣ ਦੇ ਵਿੱਚ ਚਾਂਸ ਹੈਗੇ ਆ। ਸੋ ਆਹ ਦੇਖ ਸਕਦੇ ਹੈਗੇ ਹੋ, ਇਸੇ ਦੌਰਾਨ ਹੀ ਗੁਆਂਢੀ ਸੂਬੇ ਜਿਵੇਂ ਹਰਿਆਣਾ ਸਰਕਾਰ ਨੇ ਛੁੱਟੀਆਂ ਜਿਹੜੀਆਂ 1 ਜਨਵਰੀ ਤੋਂ 15 ਜਨਵਰੀ ਤੱਕ ਐਲਾਨ ਕਰ ਦਿੱਤਾ ਹੈਗਾ। ਉਹਨਾਂ ਨੇ ਜਿਹੜੀ ਛੁੱਟੀਆਂ ਵਧਾ ਦਿੱਤੀਆਂ ਹਨ। ਹੁਣ ਜਿਹੜਾ ਕਿ ਪੰਜਾਬ ਸਰਕਾਰ ਵੱਲੋਂ ਨੂੰ ਵੀ ਮੰਗ ਪੱਤਰ ਦਿੱਤਾ ਗਿਆ ਹੈਗਾ ਕਿ ਉਹਨਾਂ ਦੀਆਂ ਛੁੱਟੀਆਂ ਵੀ ਜਿਹੜਾ ਕਿ ਵਧਾਈਆਂ ਜਾਣ। ਹਾਲੇ ਨੋਟੀਫਿਕੇਸ਼ਨ ਜਾਰੀ ਨਹੀਂ ਹੋਇਆ, ਪਰੰਤੂ ਮੰਗ ਪੱਤਰ ਦਿੱਤਾ ਗਿਆ ਹੈਗਾ। ਉਹ ਸਾਰਾ ਮੰਗ ਪੱਤਰ ਦੇਖ ਸਕਦੇ ਹੈਗੇ ਸਟੂਡੈਂਟ, ਆਹ ਦੇਖ ਸਕਦੇ ਹੈਗੇ ਮੰਗ ਪੱਤਰ। ਆਹ ਜਿਹੜੇ ਉੱਥੋਂ ਦੇ ਮੈਂਬਰ ਹਨ, ਉਹਨਾਂ ਨੇ ਸਾਰਿਆਂ ਨੇ ਲਿਖਿਆ ਹੈਗਾ ਸਟੂਡੈਂਟ। ਮਾਸਟਰ ਕੇਡਰ ਯੂਨੀਅਨ ਜ਼ਿਲ੍ਹਾ ਇਕਾਈ ਲੁਧਿਆਣਾ ਦੀ ਮੀਟਿੰਗ ਵਿੱਚ ਪ੍ਰਧਾਨ ਜਗਦੀਸ਼ ਸਿੰਘ ਸੇਹਨਵਾਲ ਦੀ ਪ੍ਰਧਾਨੀ ਹੇਠ ਹੋਈ, ਜਿਸ ਵਿੱਚ ਜਨਰਲ ਸਕੱਤਰ ਗੁਰਪ੍ਰੀਤ ਸਿੰਘ ਦੋਹਰਾ, ਵਿੱਤ ਸਕੱਤਰ ਸਰਬਣ ਸਿੰਘ, ਸੀਨੀਅਰ ਮੀਤ ਪ੍ਰਧਾਨ ਨਵਦੀਪ, ਇਹ ਸਾਰੇ ਜਿਹੜੇ ਕਿ ਮੈਂਬਰ ਹਨ। ਇਹਨਾਂ ਨੇ ਜਿਹੜਾ ਮੰਗ ਪੱਤਰ ਦਿੱਤਾ ਗਾ ਕਿ ਸੰਘਣੀ ਧੁੰਦ ਕਾਰਨ ਤੇ ਤਾਪਮਾਨ ਵਿੱਚ ਗਿਰਾਵਟ ਕਾਰਨ ਪੰਜਾਬ ਵਿੱਚ ਬਹੁਤ ਜ਼ਿਆਦਾ ਠੰਡ ਪੈ ਰਹੀ ਹੈਗੀ ਆ। ਇਸ ਕਾਰਨ ਸਕੂਲ ਦਾ ਜਿਹੜੇ ਬੱਚਿਆਂ ਨੂੰ ਸਕੂਲ ਜਾਣਾ ਬਹੁਤ ਜ਼ਿਆਦਾ ਮੁਸ਼ਕਿਲ ਹੋਊਗਾ। ਤੇ ਮੌਸਮ ਵਿਭਾਗ ਨੇ ਵੀ ਕਿਹਾ ਗਾ ਕਿ ਅਗਲੇ ਕੁਝ ਦਿਨਾਂ ਦੇ ਵਿੱਚ ਮੀਂਹ ਆਉਣ ਦੇ ਵੀ ਚਾਂਸ ਹੈਗੇ, ਜਿਸ ਨਾਲ ਜਿਹੜਾ ਕਿ ਠੰਡ ਹੋਰ ਜ਼ਿਆਦਾ ਵੱਧ ਜਾਵੇਗੀ। ਸੋ ਜਿਹੜੀਆਂ ਹਨ ਇਹ ਯੂਨੀਅਨ ਦੇ ਮੈਂਬਰਸ ਨੇ ਕਿਹਾ ਕਿ ਛੁੱਟੀਆਂ ਨੂੰ 10 ਜਨਵਰੀ ਤੱਕ ਵਧਾ ਦਿੱਤਾ ਜਾਵੇ। ਮੰਗ ਪੱਤਰ ਇਹਨਾਂ ਨੇ ਦਿੱਤਾ, ਕਿਉਂਕਿ ਜਿਹੜਾ ਕਿ ਅਜਿਹੀ ਹਾਲਤ ਵਿੱਚ ਬੱਚਿਆਂ ਦੀ ਹਾਲਤ ਜਿਹੜੀ ਕਿ ਜਾਣੀ ਕਿ ਉਹਨਾਂ ਨੂੰ ਸਰਦੀ ਵਗੈਰਾ ਲੱਗ ਸਕਦੀ ਹੈ, ਬਿਮਾਰੀਆਂ ਤੋਂ ਬਚਿਆ ਜਾ ਸਕਦਾ ਹੈਗਾ ਗਾ ਜੇ ਛੁੱਟੀਆਂ ਵਧਾ ਦਿੱਤੀਆਂ ਜਾਣਗੀਆਂ। ਬਾਕੀ ਸਟੂਡੈਂਟ, ਤੁਸੀਂ ਆਪਣੇ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੱਸਿਓ ਤੁਸੀਂ ਕੀ ਚਾਹੁੰਦੇ ਹੋ ਕਿ ਛੁੱਟੀਆਂ ਵਧਾਈਆਂ ਜਾਣ ਕਿ ਨਾ। ਜੇਕਰ ਤੁਸੀਂ ਚਾਹੁੰਦੇ ਹੋ ਕਿ ਹਾਂ, ਛੁੱਟੀਆਂ ਵਧਾਈਆਂ ਜਾਣ, ਤਾਂ ਕਮੈਂਟ ਸੈਕਸ਼ਨ ਵਿੱਚ ਵੱਧ ਤੋਂ ਵੱਧ ਤੁਸੀਂ ਲਿਖੋ ਹਾਂਜੀ, ਛੁੱਟੀਆਂ ਵਧਾਈਆਂ ਜਾਣ। ਜਿੰਨਾ ਵੀ ਤੁਸੀਂ ਵੀਡੀਓ ਨੂੰ ਸ਼ੇਅਰ ਕਰੋਗੇ ਤੇ ਕਮੈਂਟ ਕਰੋਗੇ, ਹੋ ਸਕਦਾ ਹੈ ਪੰਜਾਬ ਸਰਕਾਰ ਤੱਕ ਜਿਹੜੀ ਕਿ ਵੀਡੀਓ ਪਹੁੰਚੇ ਤੇ ਉਹ ਜਿਹੜੇ ਕਿ ਇਸ ਨੂੰ ਠੰਡ ਨੂੰ ਮੱਦੇਨਜ਼ਰ ਰੱਖਦੇ ਹੋਏ ਤੁਹਾਡੀ ਛੁੱਟੀਆਂ ਵਿੱਚ ਵਾਧਾ ਕਰ ਦੇਵੇ ਸਟੂਡੈਂਟ।